ਅਨੰਦਪੁਰ ਸਾਹਿਬ ਵਿਖੇ ਮੈਂ ਪੰਜਾਬ ਪੁਲਿਸ ਦੇ ਆਫੀਸਰਸ ਦੀ ਡਿਟੇਲਡ ਬਰੀਫਿੰਗ ਕੀਤੀ ਹੈ। ਤੇ ਅਸੀਂ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਜਿਹੜੇ ਵੀ ਲੇਟੈਸਟ ਸਿਕਿਉਰਿਟੀ ਥ੍ਰੈਟ ਬਾਰੇ ਇਨਪੁਟ ਸੀਗੇ, ਉਸ ਬਾਰੇ ਆਫੀਸਰਸ ਨੂੰ ਬਰੀਫ ਕੀਤਾ ਗਿਆ, ਸੈਂਸਿਟਾਈਜ਼ ਕੀਤਾ ਗਿਆ। ਟੋਟਲ ਸਾਡੇ ਤਕਰੀਬਨ 8000 ਮੁਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਇਡ ਹੋਣਗੇ। ਟੋਟਲ ਜਿਹੜੇ ਸਾਡੇ ਆਫੀਸਰਸ, ਇਹਦੇ 'ਚ ਸੱਤ DIG rank ਦੇ ਆਫੀਸਰਸ, ਦੋ IG rank ਦੇ ਆਫੀਸਰਸ, 22 ਸਾਡੇ ਕਮਾਂਡੈਂਟਸ, AIG, SSP rank ਦੇ ਆਫੀਸਰਸ, 45 SPs ਤੇ 94 ਜਿਹੜੇ DSP rank ਦੇ ਆਫੀਸਰਸ ਹੋਣਗੇ। ਟੋਟਲ 8000 ਦੀ ਡਿਪਲੋਇਮੈਂਟ ਹੋਊਗੀ। ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ, ਉਹਦੇ ਲਈ ਸਾਡੇ ADGP Naunihal Singh ji, ਉਹ ਸਿਕਿਉਰਿਟੀ ਅਰੇਂਜਮੈਂਟਸ ਦੇ ਇੰਚਾਰਜ ਹੋਣਗੇ। ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ 'ਚ ਡਿਵਾਈਡ ਕੀਤਾ ਹੈਗਾ। ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ, ਜਿਸ ਨੂੰ SP headquarter Ropar ਮੈਨ ਕਰਨਗੇ, along with three DSPs in shift duty. Har sector ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ, ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ। ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ, ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਣੇ ਹੈਗੇ, ਜਿਹੜੇ 22 ਤਰੀਕ ਨੂੰ ਇੱਥੇ ਕਨਵਰਜ ਕਰਨਗੇ, ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕੰਸਰਨਡ ਰੇਂਜ DIGs, concerned SSPs ਨੂੰ ਹਿਦਾਇਤ ਕੀਤੀ ਗਈ ਹੈ। ਫੋਰਸ ਡਿਪਲੋਇਮੈਂਟ ਹੋਊਗੀ, ਰੂਟ ਕਵਰ ਕੀਤਾ ਜਾਊਗਾ, ਫੂਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ। ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਇੱਕ ਬਹੁਤ ਅਹਿਮ ਮੌਕਾ ਹੈ ਕਿ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ VIPs, VVIPs ਆਉਣਗੇ, ਉਹਨਾਂ ਦਾ ਇੱਕ ਸਮੂਥ, ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ, ਤਾਂ ਕਿ ਆਮ ਆਵਾਜਾਈ ਡਿਸਟਰਬ ਨਾ ਹੋਵੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹੈਗੇ, ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਘੱਟ ਤੁਰਨਾ ਪਏ, ਮਿਨੀਮਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ, ਸੋ ਸਫੀਸ਼ੀਐਂਟ ਨੰਬਰ ਆਫ ਪਾਰਕਿੰਗ ਬਣਾਈ ਜਾ ਰਹੀ ਹੈ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ ਹੋਵੇ। ਸੋ ਟੈਕਨੋਲੋਜੀ ਦਾ ਹੈਵੀ ਇਸਤੇਮਾਲ ਹੋਊਗਾ, CCTV ਕੈਮਰੇਜ਼ ਇੰਸਟਾਲ ਕੀਤੇ ਜਾ ਰਹੇ ਹਨ। ਪੂਰੇ ਸ਼ਹਿਰ ਦੇ ਵਿੱਚ 300 CCTV ਕੈਮਰੇ ਲੱਗ ਰਹੇ ਹਨ। ਇਸ ਤੋਂ ਇਲਾਵਾ ਵੱਖਰੇ ਅਸੈਂਬਲੀ ਸੈਸ਼ਨ ਲਈ ਵੱਖਰੇ ਤਕਰੀਬਨ 200 ਦੇ ਕਰੀਬ CCTV ਕੈਮਰੇ ਲੱਗਣਗੇ। ਇਹਦੇ ਵਿੱਚ ANPR ਕੈਮਰੇ, PTZ ਕੈਮਰੇ, ਫੇਸ਼ੀਅਲ ਰਿਕੋਗਨੀਸ਼ਨ ਕੈਮਰੇ, ਇਹ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿਖੇ ਇਹ ਸਾਰੇ ਸੈਚੂਰੇਟ ਅਸੀਂ ਕਰਾਂਗੇ। ਅਸੀਂ ਸਰਵੇਲੈਂਸ ਲਈ ਡਰੋਨਸ ਡਿਪਲੋਏ ਕਰ ਰਹੇ ਹੈਗੇ। ਡਰੋਨ ਸਰਵੇਲੈਂਸ ਦਾ ਫੁਟੇਜ, CCTV ਦਾ ਫੁਟੇਜ, ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ, ਉੱਥੇ ਕਨਵਰਜ ਕੀਤਾ ਜਾਊ। ਫੋਰਸ ਡਿਪਲੋਇਮੈਂਟ ਦੇ ਵਿੱਚ ਵੀ ਅਸੀਂ QR coded duty slips issue ਕਰਾਂਗੇ, colour coded duty slip issue ਕਰਾਂਗੇ, ਤਾਂ ਕਿ ਪਬਲਿਕ ਏਰੀਆ ਦੇ ਵਿੱਚ, ਦੂਜੇ ਏਰੀਆ ਦੇ ਵਿੱਚ ਜਿਹੜੀ ਫੋਰਸ ਹੈਗੀ, ਉਸ ਦੀ ਪਹਿਚਾਨ ਹੋ ਸਕੇ, ਆਫੀਸਰਸ ਆਪਣੀ ਫੋਰਸ ਨੂੰ ਪਹਿਚਾਨ ਸਕਣ।